ਦੇਰ ਰਾਤ Mansa ਦੇ ਪਿੰਡ ਲੇਲੇਵਾਲਾ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਜ਼ਬਰਦਸਤ ਝ/ੜ/ਪ ਹੋਈ ਹੈ। ਝ/ੜ/ਪ ਦੌਰਾਨ ਤਿੰਨ ਐਸਐਚਓ ਤੇ ਕਈ ਕਿਸਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਦੇਰ ਰਾਤ ਕਿਸਾਨਾਂ ਨੂੰ ਪਿੰਡ ਲੇਲੇਵਾਲਾ ਪਹੁੰਚਣ ਤੇ ਰੋਕਣ ਮਗਰੋਂ ਵਿਵਾਦ ਸ਼ੁਰੂ ਹੋਇਆ। ਝ/ੜ/ਪ ਵਿੱਚ ਐਸਐਚਓ ਭੀਖੀ ਤੇ ਦੋਵੇਂ ਹੱਥ ਫ੍ਰੈਕਚਰ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਕਿਸਾਨਾਂ ਵੱਲੋਂ ਖੇਤਾਂ ਹੇਠੋਂ ਲੰਘ ਰਹੀ ਗੁਜਰਾਤ ਗੈਸ ਪਾਈਪਲਾਈਨ ਦੇ ਮੁਆਵਜ਼ੇ ਨੂੰ ਲੈ ਕੇ ਸੰਘਰਸ਼ ਕੀਤਾ ਹੋਇਆ ਸੀ ਤੇ ਕਿਸਾਨ Mansa ਤੋਂ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲਾ ਵਿੱਚ ਰਾਤ ਸਮੇਂ ਪਹੁੰਚ ਰਹੇ ਸਨ। ਇਸ ਦੌਰਾਨ ਪੁਲਿਸ ਵੱਲੋਂ ਨਾਕੇ ਤੇ ਰੋਕਣ ਤੇ ਦੋਵਾਂ ਧਿਰਾਂ 'ਚ ਬਹਿਸਬਾਜ਼ੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਦੋਵਾਂ ਧਿਰਾਂ 'ਚ ਝ/ੜ/ਪ ਹੋ ਗਈ। ਭੰਨਤੋੜ ਦੀ ਵੀ ਜਾਣਕਾਰੀ ਹੈ। Bureau report, G K R T V. ਦੇਰ ਰਾਤ Mansa ਦੇ ਪਿੰਡ ਲੇਲੇਵਾਲਾ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਜ਼ਬਰਦਸਤ ਝ/ੜ/ਪ ਹੋਈ ਹੈ। ਝ/ੜ/ਪ ਦੌਰਾਨ ਤਿੰਨ ਐਸਐਚਓ ਤੇ ਕਈ ਕਿਸਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਦੇਰ ਰਾਤ ਕਿਸਾਨਾਂ ਨੂੰ ਪਿੰਡ ਲੇਲੇਵਾਲਾ ਪਹੁੰਚਣ ਤੇ ਰੋਕਣ ਮਗਰੋਂ ਵਿਵਾਦ ਸ਼ੁਰੂ ਹੋਇਆ। ਝ/ੜ/ਪ ਵਿੱਚ ਐਸਐਚਓ ਭੀਖੀ ਤੇ ਦੋਵੇਂ ਹੱਥ ਫ੍ਰੈਕਚਰ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਕਿਸਾਨਾਂ ਵੱਲੋਂ ਖੇਤਾਂ ਹੇਠੋਂ ਲੰਘ ਰਹੀ ਗੁਜਰਾਤ ਗੈਸ ਪਾਈਪਲਾਈਨ ਦੇ ਮੁਆਵਜ਼ੇ ਨੂੰ ਲੈ ਕੇ ਸੰਘਰਸ਼ ਕੀਤਾ ਹੋਇਆ ਸੀ ਤੇ ਕਿਸਾਨ Mansa ਤੋਂ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲਾ ਵਿੱਚ ਰਾਤ ਸਮੇਂ ਪਹੁੰਚ ਰਹੇ ਸਨ। ਇਸ ਦੌਰਾਨ ਪੁਲਿਸ ਵੱਲੋਂ ਨਾਕੇ ਤੇ ਰੋਕਣ ਤੇ ਦੋਵਾਂ ਧਿਰਾਂ 'ਚ ਬਹਿਸਬਾਜ਼ੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਦੋਵਾਂ ਧਿਰਾਂ 'ਚ ਝ/ੜ/ਪ ਹੋ ਗਈ। ਭੰਨਤੋੜ ਦੀ ਵੀ ਜਾਣਕਾਰੀ ਹੈ। Bureau report, G K R T V. ਦੇਰ ਰਾਤ Mansa ਦੇ ਪਿੰਡ ਲੇਲੇਵਾਲਾ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਜ਼ਬਰਦਸਤ ਝ/ੜ/ਪ ਹੋਈ ਹੈ। ਝ/ੜ/ਪ ਦੌਰਾਨ ਤਿੰਨ ਐਸਐਚਓ ਤੇ ਕਈ ਕਿਸਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਦੇਰ ਰਾਤ ਕਿਸਾਨਾਂ ਨੂੰ ਪਿੰਡ ਲੇਲੇਵਾਲਾ ਪਹੁੰਚਣ ਤੇ ਰੋਕਣ ਮਗਰੋਂ ਵਿਵਾਦ ਸ਼ੁਰੂ ਹੋਇਆ। ਝ/ੜ/ਪ ਵਿੱਚ ਐਸਐਚਓ ਭੀਖੀ ਤੇ ਦੋਵੇਂ ਹੱਥ ਫ੍ਰੈਕਚਰ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਕਿਸਾਨਾਂ ਵੱਲੋਂ ਖੇਤਾਂ ਹੇਠੋਂ ਲੰਘ ਰਹੀ ਗੁਜਰਾਤ ਗੈਸ ਪਾਈਪਲਾਈਨ ਦੇ ਮੁਆਵਜ਼ੇ ਨੂੰ ਲੈ ਕੇ ਸੰਘਰਸ਼ ਕੀਤਾ ਹੋਇਆ ਸੀ ਤੇ ਕਿਸਾਨ Mansa ਤੋਂ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲਾ ਵਿੱਚ ਰਾਤ ਸਮੇਂ ਪਹੁੰਚ ਰਹੇ ਸਨ। ਇਸ ਦੌਰਾਨ ਪੁਲਿਸ ਵੱਲੋਂ ਨਾਕੇ ਤੇ ਰੋਕਣ ਤੇ ਦੋਵਾਂ ਧਿਰਾਂ 'ਚ ਬਹਿਸਬਾਜ਼ੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਦੋਵਾਂ ਧਿਰਾਂ 'ਚ ਝ/ੜ/ਪ ਹੋ ਗਈ। ਭੰਨਤੋੜ ਦੀ ਵੀ ਜਾਣਕਾਰੀ ਹੈ। Bureau report, G K R T V. ਦੇਰ ਰਾਤ Mansa ਦੇ ਪਿੰਡ ਲੇਲੇਵਾਲਾ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਜ਼ਬਰਦਸਤ ਝ/ੜ/ਪ ਹੋਈ ਹੈ। ਝ/ੜ/ਪ ਦੌਰਾਨ ਤਿੰਨ ਐਸਐਚਓ ਤੇ ਕਈ ਕਿਸਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਦੇਰ ਰਾਤ ਕਿਸਾਨਾਂ ਨੂੰ ਪਿੰਡ ਲੇਲੇਵਾਲਾ ਪਹੁੰਚਣ ਤੇ ਰੋਕਣ ਮਗਰੋਂ ਵਿਵਾਦ ਸ਼ੁਰੂ ਹੋਇਆ। ਝ/ੜ/ਪ ਵਿੱਚ ਐਸਐਚਓ ਭੀਖੀ ਤੇ ਦੋਵੇਂ ਹੱਥ ਫ੍ਰੈਕਚਰ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਕਿਸਾਨਾਂ ਵੱਲੋਂ ਖੇਤਾਂ ਹੇਠੋਂ ਲੰਘ ਰਹੀ ਗੁਜਰਾਤ ਗੈਸ ਪਾਈਪਲਾਈਨ ਦੇ ਮੁਆਵਜ਼ੇ ਨੂੰ ਲੈ ਕੇ ਸੰਘਰਸ਼ ਕੀਤਾ ਹੋਇਆ ਸੀ ਤੇ ਕਿਸਾਨ Mansa ਤੋਂ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲਾ ਵਿੱਚ ਰਾਤ ਸਮੇਂ ਪਹੁੰਚ ਰਹੇ ਸਨ। ਇਸ ਦੌਰਾਨ ਪੁਲਿਸ ਵੱਲੋਂ ਨਾਕੇ ਤੇ ਰੋਕਣ ਤੇ ਦੋਵਾਂ ਧਿਰਾਂ 'ਚ ਬਹਿਸਬਾਜ਼ੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਦੋਵਾਂ ਧਿਰਾਂ 'ਚ ਝ/ੜ/ਪ ਹੋ ਗਈ। ਭੰਨਤੋੜ ਦੀ ਵੀ ਜਾਣਕਾਰੀ ਹੈ। Bureau report, G K R T V.